ਕਿੰਨੀਆਂ ਕੁ ਟਰਾਲੀਆਂ ਬਾਈ ਸੇਲ ਕਰਤੀਆਂ ਹੋਣਗੀਆਂ ਹੁਣ ਤੱਕ?
ਬਾਈ ਯਾਰ ਗਿਣਤੀ ਤਾਂ ਨਹੀਂ ਕਰੀ ਕੋਈ ਤੇ ਯਾਰ।
ਗਿਣਤੀ ਨਹੀਂ ਕੋਈ।
ਜਾਂ ਮੰਨ ਕੇ ਹਿੱਸਾ ਇਹ ਵੀ ਵਾਲਾ ਆ ਗਿਆ, ਇਹ ਦੇ ਦਾਂਗੇ ਆਪਾਂ 1,45,000 ਦੀ ਰੰਗ ਕਰਕੇ।
ਹਾਂ, ਰੰਗ।
ਇਹ ਹਿੱਸਾ ਬਾਈ ਇਹਦੇ 4 ਇੰਚੀ, ਇਹਦਾ ਹੱਬ ਦਾ ਫਰਕ ਹੈ।
ਅੱਛਾ ਜੀ, ਹੱਬ ਦਾ ਫਰਕ ਆ ਬਾਈ।
ਹਾਂ, ਇਹਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਮੈਂ ਆਪਣੇ ਪਿੰਡ ਖੜਾ ਸੀ ਰਾਮਨਗਰ, ਤੇ ਬਾਈ ਦੀ ਨਾ ਸਾਡੇ ਪਿੰਡ ਵਰਕਸ਼ਾਪ ਆ, ਟਰਾਲੀਆਂ ਬਣਾਉਂਦਾ ਬਾਈ, ਕਾਫੀ ਮਸ਼ਹੂਰ ਨੇ, ਤੇ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਤੁਹਾਨੂੰ ਸਾਰੀ ਡਿਟੇਲ ਦਿੰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ?
ਸਤਿ ਸ੍ਰੀ ਅਕਾਲ। ਠੀਕ ਠਾਕ ਬਾਈ, ਵਧੀਆ।
ਬਾਈ ਆਪਾਂ ਨੂੰ ਟਰਾਲੀਆਂ ਬਣਾਉਂਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਹੋ ਗਏ ਬਾਈ 12 ਕੁ ਸਾਲ।
12 ਸਾਲ ਹੋ ਗਏ ਬਾਈ, ਹਨਾ?
ਹੂੰ ਹੂੰ ਹੂੰ
ਠੀਕ ਆ। ਤੇ ਬਾਈ ਸਾਰੀਆਂ ਆਪਣੀਆਂ ਇੱਥੇ ਹੀ ਬਣਦੀਆਂ ਹਨਾ?
ਹਾਂ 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 ਹਾਂ।
ਠੀਕ ਹੈ। ਤੇ ਬਾਈ ਹੁਣ ਆਪਣੇ ਟਰਾਲੀਆਂ ਬਾਰੇ ਥੋੜੀ ਜਾਣਕਾਰੀ ਦਿਓ ਹਨਾ, ਵੀ ਕੀ ਖਾਸੀਅਤ ਆ ਵੀ ਆਪਣੇ ਟਰਾਲੀਆਂ ਦੇ ਵਿੱਚ ਹਨਾ, ਆਪਾਂ ਕਿਵੇਂ ਤਿਆਰ ਕਰਦੇ ਆ ਇਹ ਚੀਜ਼ਾਂ?
ਬਾਈ ਖਾਸੀਅਤ ਤਾਂ ਬਸ ਇਹੀ ਹੈ ਨਾ, ਮੰਨ ਕੇ ਚਲੋ ਵੀ ਜਿਵੇਂ ਹੁਣ ਆਪਾਂ ਅੱਜ ਕੱਲ੍ਹ ਬੰਦੇ ਨਾ ਕੀ ਉਹਦਾ ਸਫਾਈ ਜ਼ਿਆਦਾ ਭਾਲਦੇ ਆ ਟਰਾਲੀਆਂ 'ਚ, ਉਹ ਨਾ ਤਾਂ ਕਰਕੇ ਮੈਂ ਰੰਗ ਨਹੀਂ ਕਰਦਾ, ਕਿਉਂ ਉਹ ਤੇ ਪਤਾ ਲੱਗ ਜਾਂਦਾ ਬੰਦੇ ਨੂੰ ਵੀ ਆਹ ਲੇਟ ਦੀ ਬਾਈ ਦੀ ਕਿੰਨੀ ਕੁ ਸਫਾਈ ਹੈ, ਕੀ ਗੱਲਬਾਤ ਹੈ।
ਠੀਕ ਆ ਬਾਈ, ਠੀਕ ਆ। ਹਾਂ, ਅੱਛਾ, ਜਿਹੜਾ ਰੰਗ ਤੁਹਾਡਾ ਨਾ ਕਰਨ ਦਾ ਜਿਹੜਾ ਰੀਜ਼ਨ ਆ ਉਹ ਇਹ ਆ ਬਈ ਹੈ ਕਿ ਵੀ ਇਹਦੇ 'ਚ ਜਿਵੇਂ ਸਫਾਈ ਲਾ ਲਈਏ ਹਨਾ, ਵੀ ਜਿਵੇਂ ਜੋੜ ਆ ਜਾਂਦੇ ਬਾਈ, ਜਿਵੇਂ ਮੇਨ ਹਨਾ, ਜਿਵੇਂ ਆਹ ਦੇਖੋ ਆਹ ਜੋੜ ਆ ਗਏ ਹਨਾ, ਵੀ ਜਿਵੇਂ ਹੁਣ ਤੁਹਾਨੂੰ ਇਹਦੇ ਵਿੱਚ ਆ ਜਿਹੜੀਆਂ ਉਹ ਚੀਜ਼ਾਂ ਦਾ ਪਤਾ ਲੱਗ ਜੂਗਾ ਵੀ ਇਹਦੇ ਵਿੱਚ ਕਿੰਨੇ ਕੁ ਜੋੜ ਆ, ਕਿੰਨੀ ਕੁ ਸਫਾਈ ਆ ਹਨਾ ਬਾਈ, ਇਹ ਹੋ ਜਾਂਦਾ ਹੈਗਾ।
ਹਾਂ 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 ਹੂੰ ਹਾਂ ਹਾਂ ਹੂੰ ਹਾਂ ਬਾਈ, ਹਾਂ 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 ਹਾਂ
ਠੀਕ ਆ। ਤੇ ਬਾਈ ਜਿਹੜਾ ਫਿਰ ਲੋਹਾ ਹੁੰਦਾ ਹੈਗਾ, ਇਹ ਜਿਹੜੀ ਚਾਦਰ ਯੂਜ਼ ਹੁੰਦੀ ਆ ਉਹ ਕਿਹੜੀ ਹੁੰਦੀ ਆ ਬਾਈ?
ਹੂੰ
ਇਹ ਬਾਂਸਲ ਦੀ ਆ।
ਇਹ ਆਮ ਬਾਂਸਲ ਦੀ ਹੈ ਬਾਈ। ਹੂੰ
ਠੀਕ ਆ। ਤੇ ਇੱਕ ਮੇਨ ਜਿਹੜੀ ਬਾਈ ਇਹਦੇ ਵਿੱਚ ਚੀਜ਼ ਰਹਿੰਦੀ ਆ ਹਨਾ, ਉਹ ਹੁੰਦਾ ਟਰਾਲੀਆਂ ਦੇ ਵਿੱਚ ਹਿੱਸਾ ਹਨਾ।
ਹੂੰ
ਹਿੱਸਾ ਹੁਣ ਤੁਸੀਂ ਇਹਦੇ ਵਿੱਚ ਹੈਵੀ ਵੀ ਯੂਜ਼ ਹੁੰਦੇ ਹੋਣਗੇ ਬਾਈ, ਲਾਈਟ ਜਿਹੜੇ ਇਹਨਾਂ ਦਾ ਵਜਨ ਘੱਟ ਹੁੰਦਾ ਹੈਗਾ।
ਹਾਂ ਹਾਂ ਬਾਈ, ਹਾਂ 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 ਹਾਂ
ਜਿਵੇਂ ਹੁਣ ਆਪਾਂ ਆਹ ਟਰਾਲੀ ਦੀ ਗੱਲ ਕਰ ਲਈਏ ਹਨਾ ਬਾਈ, ਇਹ ਟਰਾਲੀ ਆ ਜਿਹੜੀ, ਜਿਵੇਂ ਇਹਦਾ ਹਿੱਸਾ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਆਹ ਦੇਖੋ।
ਹੂੰ ਇਹ ਹਿੱਸਾ ਬਾਈ ਇਹਦੇ 4 ਇੰਚੀ, ਇਹਦਾ ਹੱਬ ਦਾ ਫਰਕ ਹੈ।
ਅੱਛਾ ਜੀ, ਹੱਬ ਦਾ ਫਰਕ ਆ ਬਾਈ।
ਹਾਂ, ਇਹਦੀ ਹੱਬ ਛੋਟੀ ਆ, ਮੰਨ ਕੇ ਚਲੋ 17 17 ਵਾਲੀ ਕਹਿ ਦਈਏ ਆਪਾਂ, ਬੈਰਿੰਗਾਂ ਵਾਲੀ।
ਠੀਕ ਆ ਬਾਈ, ਠੀਕ ਹੈ।
ਹਾਂ, ਜਿਵੇਂ ਹੁਣ ਆਪਣੀ ਆਹ ਟਰਾਲੀ ਖੜੀ ਹੈ, ਇਹਦੇ ਮੰਨ ਕੇ ਚਲੋ 10 ਨਟੀ ਹੱਬ ਲੱਗੀ ਹੋਈ ਹੈ।
ਠੀਕ ਆ ਬਾਈ।
ਹਾਂ, ਇਹ ਹੈਵੀ ਵਾਲੀ ਹੱਬ ਹੈ।
ਆਹ ਦੇਖੋ ਦੋਸਤੋ, ਇਹ ਹੈਵੀ ਵਾਲੀ ਆ ਬਾਈ ਪ੍ਰੋਪਰ ਹਨਾ, ਇਹ ਟਰਾਲੀ ਊਂ ਹੀ ਦੱਸੀ ਜਾਂਦੀ ਆ ਹਨਾ ਬਾਈ।
ਹੂੰ ਹਾਂ ਹਾਂ ਹੂੰ
ਤੇ ਬਾਈ ਇਹਦਾ ਫਿਰ ਰੇਟ ਦਾ ਵੀ ਫਰਕ ਪੈਂਦਾ ਹੋਊਗਾ?
ਹਾਂ ਬਾਈ, ਹਾਂ ਹਾਂ, ਰੇਟ ਦਾ ਫਰਕ ਪੈਂਦਾ।
ਅੱਛਾ, ਜਿਹੜੀ ਤੁਸੀਂ ਹੱਬ ਦੀ ਗੱਲ ਕਰੀ ਆ, ਇਹ ਕਿੰਨੇ ਕੁਆਂਟਲ ਦੇ ਹਿਸਾਬ ਨਾਲ ਹੁੰਦੀ ਆ, ਵਜਨ ਦੇ ਹਿਸਾਬ ਨਾਲ ਹੁੰਦੀ ਆ ਬਾਈ?
ਹਾਂ,
ਇਹ
ਨਹੀਂ ਵਜਨ ਨਹੀਂ ਬਾਈ, ਇਹਦੇ ਹਿੱਸੇ ਦਾ ਨਾ ਵਜਨ ਦਾ ਹਿਸਾਬ ਹੁੰਦਾ। ਜਿਵੇਂ ਹੁਣ ਮੰਨ ਕੇ ਚਲੋ ਆਹ 10 ਨਟੀ ਹੱਬ ਹੈ, ਇਹ 2 ਕੁਇੰਟਲ 10 ਕਿਲੋ ਦਾ ਹਿੱਸਾ ਹੈ। ਹਿੱਸਾ
2 ਕੁਆਂਟਲ 10 ਕਿਲੋ ਦਾ ਇਹ।
ਹਾਂ ਹਾਂ ਹਾਂ, ਤੇ ਜਿਹੜਾ ਉਹ ਆਪਣੀ ਮੂਹਰਲੀ ਟਰਾਲੀ ਦੇ ਹੈ, ਉਹ ਮੰਨ ਕੇ ਚਲੋ 1 ਕੁਇੰਟਲ 60 ਕਿਲੋ।
ਠੀਕ ਆ ਬਾਈ। ਹਾਂ, ਇਹ ਉਹ ਜਿਹੜੀ ਮੂਹਰੇ ਖੜੀ ਆ 1 ਕੁਆਂਟਲ 60 ਕਿਲੋ ਆ ਗਈ।
ਹਾਂ ਹਾਂ ਹਾਂ
ਠੀਕ ਆ ਬਾਈ, ਇਹ ਫਰਕ ਹੁੰਦੇ ਆ ਬਾਈ ਇਹਨਾਂ ਦੇ।
ਹਾਂ ਹਾਂ ਹਾਂ
ਠੀਕ ਆ। ਤੇ ਇਹਨਾਂ ਦੀ ਬਾਈ ਫਿਰ ਰੇਟ ਪੱਖੋਂ ਕਿੰਨਾ ਕੁ, ਕਿੱਥੇ ਜੇ ਫਰਕ ਰਹਿ ਜਾਂਦਾ ਇਹਦਾ?
ਹਾਂ। ਰੇਟ ਬਾਈ ਮੰਨ ਕੇ ਚੱਲੋ ਤੁਸੀਂ, ਜਿਵੇਂ ਹੁਣ ਇਹਦੇ ਹਿੱਸੇ ਦਾ ਫਰਕ ਹੋ ਗਿਆ, ਇਹ ਤਾਂ ਮੰਨ ਕੇ ਚੱਲੋ ਤੁਸੀਂ 3500 ਤੋਂ 4000 ਦੇ ਸੰਨ ਚ। ਤੇ ਜਿਵੇਂ ਹੁਣ ਉਹ ਪਹਿਲੀ ਟਰਾਲੀ ਖੜੀ ਹੈ ਪਿੱਛੇ, ਉਹਦਾ ਬਾਈ ਮੰਨ ਕੇ ਚੱਲੋ ਵੀ ਜਿਹੜਾ ਥੱਲੜਾ ਚੈਨਰ ਆ ਨਾ, ਉਹ ਵੀ ਹੈਵੀ ਵਾਲਾ ਲੱਗਿਆ ਹੋਇਆ।
ਠੀਕ ਆ ਬਾਈ। ਹਾਂ, ਉਹ ਵੀ ਹੈਵੀ ਵਾਲਾ ਲੱਗਿਆ ਹੋਇਆ।
ਹਾਂ ਹਾਂ, ਉਹਦਾ ਮੰਨ ਕੇ ਚੱਲੋ ਇਹ ਦੂਜਾ ਥੋੜਾ ਜਿਹਾ ਫਰਕ ਹੈ।
ਠੀਕ ਆ, ਠੀਕ ਆ। ਤੇ ਇਹਦੇ ਟਾਇਰਾਂ ਟੂਰਾਂ ਦਾ ਕੀ ਹਿਸਾਬ ਹੁੰਦਾ ਬਾਈ?
ਹਾਂ, ਟਾਇਰ ਬਾਈ ਇਹਦੇ ਮੰਨ ਕੇ ਚੱਲੋ ਬੇਦਾਗ ਹੁੰਦੇ ਹੋਣਗੇ। ਹਾਂ, ਜਿੰਨੇ ਤੁਹਾਨੂੰ ਕੰਡੀਸ਼ਨ 'ਚ ਦੀਂਦੇ ਆ ਉਹਨਾਂ ਦਾ ਠੀਕ ਹੈ, ਤੇ ਪਰ ਮੰਨ ਕੇ ਤਕਰੀਬਨ ਬੇਦਾਗ ਹੈ ਟਾਇਰ।
ਬੇਦਾਗ ਹੁੰਦਾ। ਹਾਂ, ਠੀਕ ਹੈ।
ਹੂੰ
ਜੇ ਹੁਣ ਬਾਈ ਆਪਾਂ ਟਰਾਲੀਆਂ ਦੀ ਡਿਮਾਂਡ ਦੀ ਗੱਲ ਕਰੀਏ, ਤੁਸੀਂ ਵੀ ਮੰਨ ਲਓ ਜੇ ਕਿਸੇ ਨੇ ਆਪਣੇ ਵੀਰ ਭਰਾ ਨੇ ਲੈਣੀ ਹੋਵੇ ਹਨਾ, ਤੁਹਾਨੂੰ ਫੋਨ ਕਰੂਗਾ ਵੀ ਫਿਰ ਆਹ ਟਰਾਲੀ ਦਾ ਕੀ ਰੇਟ ਰਹੂਗਾ ਇਹਦਾ?
ਹਾਂ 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 ਹਾਂ। ਇਹ ਬਾਈ ਆਪਾਂ ਮੰਨ ਕੇ ਚਲੋ ਕਈ ਵਾਰੀ ਆਪਾਂ ਨੇ ਰੰਗ ਵੀ ਕਰਵਾਉਣਾ ਨਾ, ਆਪਾਂ ਆਪ ਰੰਗ ਕਰਵਾ ਕੇ ਵਧੀਆ ਮੰਨ ਕੇ ਚੱਲੋ ਵੀ 4000 4500 ਰੁਪਏ ਦਾ ਵਧੀਆ ਰੰਗ ਹੋ ਜਾਊਗਾ।
ਹਾਂ, ਠੀਕ ਆ ਬਾਈ।
ਤੇ ਹਾਂ, ਇਹ ਆਪਾਂ ਦੇ ਦਾਂਗੇ 1,40,000 ਦੀ।
1,40,000 ਦੀ ਆ, ਇਹਨੂੰ ਰੰਗ ਕਰਾ ਕੇ ਬਾਈ ਪ੍ਰੋਪਰ ਹਨਾ, ਤਿਆਰ ਕਰਾ ਕੇ ਸਾਰੀ। ਤੇ ਇਹ 1,40,000 ਦੀ ਆ ਗਈ। ਤੇ ਇਹਦਾ ਬਾਈ ਫਿਰ ਇਹ ਹੈਵੀ ਟਰਾਲੀ ਬਹੁਤ ਹੈ।
ਇਹਦਾ ਮੰਨ ਕੇ ਚੱਲੋ ਬਾਈ ਯਾਰ, ਜਿਵੇਂ ਹੁਣ ਮੰਨ ਕੇ ਚੱਲੋ ਮੂਹਰੋਂ ਦੇਖ ਤੂੰ, ਜਾਂ ਮੰਨ ਕੇ ਹਿੱਸਾ ਹੈਵੀ ਵਾਲਾ ਆ ਗਿਆ।
ਹਾਂ,
ਇਹ ਦੇ ਦਾਂਗੇ ਆਪਾਂ 1,45,000 ਦੀ ਰੰਗ ਕਰਕੇ।
ਰੰਗ ਕਰਕੇ ਬਾਈ। ਠੀਕ ਆ। ਲੈ ਵੀ 1,45,000 ਦੀ ਆਹ ਟਰਾਲੀ ਹੈ, ਠੀਕ ਆ। ਆਹ ਕਿੰਨੇ ਦੱਸਿਆ ਬਾਈ ਤੁਸੀਂ?
ਇਹ 40 ਦੀ ਬਾਈ।
ਇਹ 40 ਦੀ। ਅੱਛਾ, ਇੰਨੇ ਚ ਇੰਨਾ ਫਰਕ ਪੈ ਗਿਆ ਇਹਦਾ।
ਹਾਂ।
ਠੀਕ ਆ ਬਾਈ। ਤੇ ਇੱਕ ਬਾਈ ਆਪਣੀ ਟਰਾਲੀ ਆ ਨਾ ਇੱਧਰ।
ਹਾਂ, ਇਹਦਾ ਬਾਈ ਚੈਨਰ ਵੀ ਮੰਨ ਕੇ 4 ਇੰਚੀ ਲੱਗਿਆ ਥੱਲੇ ਹੈਵੀ ਵਾਲਾ।
ਠੀਕ ਆ ਬਾਈ।
ਹਾਂ ਹਾਂ।
ਤੇ ਇਹਦਾ ਫਿਰ ਕੀ ਡਿਮਾਂਡ ਆ ਬਾਈ ਆਪਣੀ?
ਇਹ ਆਪਾਂ ਦੇ ਦਾਂਗੇ ਮੰਨ ਕੇ ਚੱਲੋ 1.5 ਲੱਖ ਦੀ।
1.5 ਲੱਖ ਦੀ। ਲੈ ਵੀ ਦੋਸਤੋ, ਫੁੱਲ ਹੈਵੀ ਟਰਾਲੀਆਂ ਨੇ ਜਿਹੜੇ ਬਾਈ ਕਹਿੰਦਾ ਸਫਾਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਦੇਖੋ ਜਿਹੜੀ ਸਫਾਈ ਬਾਈ ਜਿਹੜਾ ਕਹਿੰਦਾ ਵੀ ਅਸੀਂ ਮੇਨ ਜਿਹੜੀ ਚੀਜ਼ ਦਿੰਨੇ ਆ ਤੇ ਬਾਕੀ ਕੁਆਲਿਟੀ ਦਿੰਨੇ ਆ ਹਨਾ। ਇਹ ਸਾਡੇ ਪਿੰਡ 'ਚ ਹੀ ਬਾਈ ਇੱਥੇ ਹੀ ਤਿਆਰ ਕਰਦੇ ਆ ਬਾਈ, ਪਿੰਡ ਰਾਮਨਗਰ ਮੌੜ ਮੰਡੀ ਦੇ ਕੋਲੇ ਆ, ਜ਼ਿਲ੍ਹਾ ਬਠਿੰਡਾ। ਬਾਈ ਦਾ ਨਾਂ ਸਿਕੰਦਰ ਹੈ ਤੇ ਜਿਹੜਾ ਬਾਈ ਦਾ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਤੁਸੀਂ ਬਾਈ ਨਾਲ ਗੱਲ ਕਰ ਲਿਓ, ਠੀਕ ਹੈ। ਇੱਕ ਵਾਰੀ ਸਾਰੀ ਡਿਟੇਲ ਲੈ ਲਿਓ, ਕਿਸੇ ਨੂੰ ਟਰਾਲੀਆਂ ਚਾਹੀਦੀਆਂ ਹੋਈਆਂ। ਅੱਛਾ ਬਾਈ, ਤੁਸੀਂ ਜੇ ਕੋਈ ਡਿਜ਼ਾਈਨ ਭੇਜਦੇ ਫਿਰ ਉਹ ਵੀ ਟਰਾਲੀ ਤਿਆਰ ਕਰ ਦਿੰਦੇ ਹੋ?
ਹਾਂ ਬਾਈ, ਹਾਂ ਹਾਂ ਹਾਂ।
ਉਸ ਤਰੀਕੇ ਦੀਆਂ ਵੀ ਹੋ ਜਾਂਦੀਆਂ ਨੇ।
ਹਾਂ ਹਾਂ ਹਾਂ।
ਜੇ ਤੁਹਾਨੂੰ ਟਰਾਲੀਆਂ ਚਾਹੀਦੀਆਂ ਤਾਂ ਬਾਈ ਨਾਲ ਸੰਪਰਕ ਕਰ ਲਓ, ਤੁਹਾਨੂੰ ਟਰਾਲੀਆਂ ਕਿੰਨੀਆਂ ਮਰਜ਼ੀ ਲੈ ਲਓ। ਤੇ ਬਾਕੀ ਤੁਹਾਨੂੰ ਜਿੱਥੇ ਤਿਆਰ ਹੁੰਦੀਆਂ ਉੱਥੇ ਲੈ ਕੇ ਚੱਲਦੇ ਹਾਂ, ਆਜੋ। ਲਓ ਜੀ ਦੋਸਤੋ, ਆਪਾਂ ਵਰਕਸ਼ਾਪ ਤੇ ਆ ਗਏ ਹਾਂ ਬਾਈ ਦੀ। ਇੱਥੇ ਬਾਈ ਦੀਆਂ ਟਰਾਲੀਆਂ ਜਿਹੜੀਆਂ ਉਹ ਆਪ ਤਿਆਰ ਕਰਦੇ ਆ, ਇਹ ਬਾਈ ਦੇ ਮਿਸਤਰੀ ਰੱਖੇ ਹੋਏ ਆ ਇੱਥੇ, ਠੀਕ ਹੈ। ਇੱਥੇ ਆ ਦੇਖ ਲਓ, ਆ ਸਾਰੀ ਵਰਕਸ਼ਾਪ ਆ। ਇੱਧਰ ਤੁਸੀਂ ਦੇਖੋ, ਆਹ ਸਾਰੀਆਂ ਮਸ਼ੀਨਾਂ ਨੇ ਇੱਥੇ ਬਾਈ ਤਿਆਰ ਹੁੰਦੀਆਂ ਨੇ। ਜੇ ਤੁਸੀਂ ਮੰਨ ਲਓ ਕੋਈ ਟਰਾਲੀ ਸਾਈ ਤੇ ਤਿਆਰ ਕਰਾਉਣੀ ਆ ਜਾਂ ਕੋਈ ਉੱਦਾਂ ਤਿਆਰ ਕਰਾਉਣੀ ਆ, ਤਾਂ ਤੁਸੀਂ ਇੱਥੋਂ ਜਿਹੜੀਆਂ ਟਰਾਲੀਆਂ ਉਹ ਬਾਈ ਦੀਆਂ ਤਿਆਰ ਕਰਵਾ ਸਕਦੇ ਹੋ। ਦੇਖੋ ਜਿਵੇਂ ਟਰਾਲੀ ਹੁਣ ਇਹ ਤਿਆਰ ਹੋਈ ਜਾਂਦੀ ਆ, ਤੇ ਤੁਸੀਂ ਆਪਦੀ ਆਰਡਰ ਤੇ ਵੀ ਜਿਹੜਾ ਮੰਨ ਲਓ ਕੋਈ ਡਿਜ਼ਾਈਨ ਹੁੰਦਾ ਕਈ ਵਾਰੀ, ਕੋਈ ਕਿਸ ਤਰੀਕੇ ਦੀ ਆਪਾਂ ਚੀਜ਼ ਤਿਆਰ ਕਰਾਉਣੀ ਆ, ਤਾਂ ਉਹ ਤੁਸੀਂ ਇੱਥੇ ਬਾਈ ਕਰਵਾ ਸਕਦੇ ਹੋ ਨਾ। ਕਿੰਨੀਆਂ ਕੁ ਟਰਾਲੀਆਂ ਬਾਈ ਸੇਲ ਕਰਤੀਆਂ ਹੋਣਗੀਆਂ ਹੁਣ ਤੱਕ?
ਬਾਈ ਯਾਰ ਗਿਣਤੀ ਤਾਂ ਨਹੀਂ ਕਰੀ।
ਗਿਣਤੀ ਨਹੀਂ ਕੋਈ, ਅੰਦਾਜ਼ਾ ਹੀ ਨਹੀਂ ਹਨਾ?
ਹਾਂ ਹਾਂ।
ਪਤਾ ਹੀ ਨਹੀਂ ਬਾਈ ਹਨਾ ਕਿੰਨੀਆਂ ਕੁ ਟਰਾਲੀਆਂ ਜਿਹੜੀਆਂ, ਹਜ਼ਾਰਾਂ ਟਰਾਲੀਆਂ ਬਾਈ ਦੇ ਹੱਥਾਂ ਵਿੱਚ ਦੀ ਟੱਪ ਗਈਆਂ, ਪਤਾ ਨਹੀਂ ਕਿੰਨੀਆਂ ਕੁ ਬਾਈ ਨੇ ਸੇਲ ਕਰ ਦਿੱਤੀਆਂ ਨੇ। ਬਾਈ ਜੀ ਨੇ ਜਿਵੇਂ ਦੱਸਿਆ ਨਾ ਕਿ 12-13 ਸਾਲ ਹੋ ਗਏ ਹਨਾ ਬਾਈ ਕੰਮ ਕਰਦੇ ਨੂੰ ਤੁਹਾਨੂੰ।
ਬਾਈ, ਹਾਂ।
ਹਾਂ, ਤੇ ਉਸ ਹਿਸਾਬ ਨਾਲ ਪਤਾ ਨਹੀਂ ਕਿੰਨੀਆਂ ਕੁ ਟਰਾਲੀਆਂ ਬਾਈ ਟੱਪ ਗਈਆਂ। ਆਪਣੇ ਆਸੇ-ਪਾਸੇ ਬਈ ਮਤਲਬ ਬਹੁਤ ਜ਼ਿਆਦਾ ਹਨਾ ਜਿਹੜੀ ਡਿਮਾਂਡ ਰਹਿੰਦੀ ਹੈ ਟਰਾਲੀਆਂ ਦੀ।
ਤੱਕ ਬਾਈ ਜਾਂਦੀ ਹੈ ਟਰਾਲੀ ਇੱਥੋਂ।
ਅੱਛਾ, ਠੀਕ ਆ। ਬਾਕੀ ਬਾਈ ਤਲਵੰਡੀ ਸਾਬੋ ਜਿਹੜੀ ਟਰੈਕਟਰਾਂ ਦੀ ਮੰਡੀ ਲੱਗਦੀ ਆ ਬਾਈ ਉੱਥੇ ਆਉਂਦੇ ਰਹਿੰਦੇ ਆ। ਤੇ ਤੁਸੀਂ ਜੇਕਰ ਕੋਈ ਮੰਨ ਕੇ ਚਲੋ ਦੇਖਣੀ ਹੋਈ ਟਰਾਲੀ ਤਾਂ ਤੁਸੀਂ ਉੱਥੇ ਦੇਖ ਸਕਦੇ ਹੋ। ਬਾਕੀ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਬਾਈ ਨਾਲ ਗੱਲ ਕਰ ਲਿਓ। ਕੋਈ ਵੀ ਟਰਾਲੀ ਤੁਹਾਨੂੰ ਚਾਹੀਦੀ ਹੋਈ, ਕਿਸੇ ਵੀ ਤਰੀਕੇ ਦੀ ਚਾਹੀਦੀ ਹੋਈ, ਤੁਹਾਨੂੰ ਇਹ ਟਰਾਲੀਆਂ ਜਿਹੜੀਆਂ ਉਹ ਮਿਲ ਜਾਣਗੀਆਂ ਬਾਈ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ ਬਾਈ।
ਠੀਕ ਹੈ ਬਾਈ।